ਜੀ ਵੀਰਾ ਜੀ, ਕਿਹੜੇ ਪਿੰਡ ਤੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਉੜਾਪੜ ਤੇ ਗੜੀ ਅਜੀਤ ਸਿੰਘ ਤੋਂ ਆਏ ਹਾਂ, ਇੱਥੇ ਟਰਾਲੀਆਂ ਲੈ ਕੇ, ਜਿਹੜੀ ਸੇਵਾ ਚੱਲਦੀ ਹੈ ਬੰਨ੍ਹ ਦੀ, ਉਹਦੇ ਵਾਸਤੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੜ੍ਹਾਂ ਦੀ ਮਾਰ ਝੱਲ ਰਿਹਾ ਪੂਰਾ ਪੰਜਾਬ, ਜਿਸ ਦੇ ਤਹਿਤ ਸਾਡੇ ਜਿਹੜਾ ਸਤਲੁਜ ਦੇ ਬੰਨ੍ਹ ਤੇ ਜਿਹੜੀ ਧੈਂਗੜਪੁਰ ਤੋਂ ਲੈ ਕੇ ਇੱਧਰ ਪੰਦਰਾਵਲ ਤੱਕ ਢਾਹ ਲੱਗੀ ਹੋਈ ਆ ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ। ਇਹ ਸੇਵਾ ਜਿਹੜੀ ਆ ਬੁਰਜ ਟਹਿਲਦਾਸ ਜਿਹੜਾ ਬੰਨ੍ਹ ਟੁੱਟਿਆ ਹੋਇਆ ਉਹਦੀ ਚੱਲ ਰਹੀ ਆ, ਜਿਸ ਦੀ ਕਿ ਸੰਤ ਬਾਬਾ ਸੁੱਚਾ ਸਿੰਘ ਜੀ ਅਤੇ ਸੰਤ ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ ਜਿਹੜੀ ਸੇਵਾ ਚਲਾ ਰਹੇ ਆ ਬੰਨ੍ਹ ਬਣਾਉਣ ਦੀ। ਉਹਦੇ ਵਾਸਤੇ ਅੱਜ ਇੱਥੋਂ ਜਿਹੜੇ ਆ ਪੱਥਰ ਲਿਜਾਏ ਜਾ ਰਹੇ ਆ, ਜਿਹੜੇ ਥੱਲੇ ਰੱਖ ਕੇ ਇਹਨਾਂ ਦੇ ਉੱਪਰ ਥੈਲਿਆਂ ਦੇ ਜਿਹੜੇ ਪੈਲਟ ਬਣਾ ਕੇ ਲਾਏ ਜਾ ਰਹੇ ਆ ਬੰਨ੍ਹ, ਤਾਂ ਕਿ ਬੰਨ੍ਹ ਜਿਹੜਾ ਉਹ ਮਜ਼ਬੂਤ ਬਣਾਇਆ ਜਾ ਸਕੇ।
ਨੌਜਵਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਨੌਜਵਾਨ ਵੀਰਾਂ ਨੂੰ ਤਾਂ ਇਹੀ ਕਹਿਣਾ ਚਾਹੁੰਦੇ ਆ ਕਿ ਜਦੋਂ ਵੀ ਕੋਈ ਮੁਸੀਬਤ ਆਉਂਦੀ ਆ ਪੰਜਾਬ ਦੇ ਉੱਪਰ ਤਾਂ ਆਪਾਂ ਰਲ ਮਿਲ ਕੇ ਉਹਦਾ ਸਾਹਮਣਾ ਕਰੀਏ, ਕਿਉਂਕਿ ਜਿਹੜਾ ਪੰਜਾਬ ਹੈਗਾ ਆ, ਇਹੋ ਜਿਹੀਆਂ ਕੋਈ ਮੁਸੀਬਤਾਂ ਨਵੀਂ ਗੱਲ ਨਹੀਂ ਹੈਗੀ ਪੰਜਾਬ ਦੇ ਵਾਸਤੇ। ਇਹ ਪਿਛਲੇ ਲੰਮੇ ਸਮੇਂ ਤੋਂ, ਸਦੀਆਂ ਤੋਂ ਇਹਨਾਂ ਚੋਂ ਲੰਘਦਾ ਆ ਰਿਹਾ। ਇਸ ਕਰਕੇ ਹੌਸਲੇ ਦੇ ਨਾਲ ਆਪਾਂ ਇੱਦਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਚਾਹੀਦਾ ਸਾਨੂੰ।